Tiwana Radio ਦੇ ਸਤਿਕਾਰਯੋਗ ਸਰੋਤਿਓ, ਭਾਰਤ ਦੀ ਹੋ ਰਹੀ ਮੰਦਹਾਲੀ ਤੇ ਆਰਥਿਕ ਮੰਦਹਾਲੀ ਮੰਦਵਾੜੇ ਦੇ ਕਾਰਨਾਂ ਬਾਰੇ ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਨੇ ਖੁਲਾਸੇ ਕੀਤੇ ਨੇ। ਡਾਕਟਰ ਸੁੱਚਾ ਸਿੰਘ ਗਿੱਲ ਉੱਘੇ ਅਰਥ ਸ਼ਾਸਤਰੀ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਵਾਬਸਤਾ ਨੇ। ਉਹਨਾਂ ਨੇ ਇਸ ਮੁਤਲਕ ਖੁਲਾਸੇ ਕੀਤੇ ਨੇ ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ ਤੇ ਇਹ ਜਿਹੜੀ ਭਾਰਤ ਦੇ ਵਿੱਚ ਆਰਥਿਕ ਮੰਦਵਾੜਾ ਹੈ ਉਹਦੇ ਕੀ ਹਾਲਾਤ ਨੇ। ਇਹ ਮੰਦਵਾੜਾ ਸਿਰਫ ਹੁਣ ਨਹੀਂ, ਇਹ ਪਹਿਲਾਂ ਵੀ ਰਿਹਾ। ਉਹ ਇੱਕ ਬੋਲੀ ਸੀ ਜਦੋਂ ਮੰਦਾ ਪੈਂਦਾ ਸੀ, ਜਿਵੇਂ ਰਿਸੈਸ਼ਨ ਅੱਜ ਅਮਰੀਕਾ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਹੈਗਾ, ਇੰਡੀਆ 'ਚ ਵੀ ਹੈਗਾ ਹੀ ਹੈ, ਵਿਸ਼ਵ ਪੱਧਰ 'ਤੇ ਆਲਮੀ ਪੱਧਰ 'ਤੇ ਵੀ ਮੰਦਵਾੜਾ ਪੈਂਦਾ ਹੈ। ਉਦੋਂ ਇੱਕ ਲੋਕ ਬੋਲੀ ਸੀ, ਸੰਨ ਤਾਂ ਮੈਨੂੰ ਯਾਦ ਨਹੀਂ ਪਰ ਪੜ੍ਹਿਆ ਮੈਂ ਕਿ ਮੱਕੀ ਦੀਆਂ ਰੋਟੀਆਂ ਅਤੇ ਅੰਬ ਦੀਆਂ ਫਾੜੀਆਂ, ਮੱਕੀ ਦੀਆਂ ਰੋਟੀਆਂ ਅਤੇ ਅੰਬ ਦੀਆਂ ਫਾੜੀਆਂ, ਪੈ ਗਿਆ ਮੰਦਵਾੜਾ, ਲੋਕੀ ਰੰਨਾਂ ਪੇਕੇ ਵਾੜੀਆਂ। ਕਿ ਮਤਲਬ ਮੰਦਾ ਪੈ ਗਿਆ ਅਤੇ ਉਹ ਬੇਬਿਆਂ ਨੇ ਦੁਖੀ ਹੋ ਕੇ ਨਾ ਨੂੰਹਾਂ ਪੇਕੀਂ ਭਜਾ ਦਿੱਤੀਆਂ ਸੀ ਕਿ ਲੈ ਜਾਓ ਨਹੀਂ ਜਾਂ ਖਾਣੇ ਨਿਆਣਿਆਂ ਨੂੰ ਵੀ ਲੈ ਜਾਓ ਜਾਂ ਨਾਨਕੀ ਜਾਇਓ। ਮੈਨੂੰ ਯਾਦ ਹੈ ਜਦੋਂ ਛੁੱਟੀਆਂ 'ਚ, ਕਿਉਂਕਿ ਨਾਨਕੇ ਜਾਣ ਦਾ ਸਾਰਾ ਚਾਅ ਹੁੰਦਾ, ਗਰਮੀਆਂ ਛੁੱਟੀਆਂ ਜਦੋਂ ਹੁੰਦੀਆਂ ਅਸੀਂ ਨਾਨਕੇ ਜਾਣਾ ਤਾਂ ਉਹ ਪਿੰਡ ਦੀਆਂ ਜਿਹੜੀਆਂ ਘਰਾਂ 'ਚੋਂ ਨਾਨੀਆਂ ਮਾਮੀਆਂ ਨਾਨੇ ਮਾਮੇ ਲੱਗਦੇ ਸੀ, ਉਹਨਾਂ ਨੇ ਟੀਚਰਾਂ ਕਰਨੀਆਂ, ਕਿਉਂ ਓਏ ਤੁਹਾਡੇ ਦਾਣੇ ਮੁੱਕ ਗਏ? ਇੱਦਾਂ ਟੀਚਰਾਂ ਮੈਂ ਤਾਂ ਝੱਲੀਆਂ ਨੇ, ਕਿਉਂ ਦਿੱਤੂ ਪਰੀਆਂ ਦੇ ਦਾਣੇ ਮੁੱਕ ਗਏ। ਸੋ ਇਹ ਹੁੰਦਾ ਸੀਗਾ। ਸੋ ਉਹਦੇ 'ਚ ਇਹ ਆ ਕਿ ਯਾਰ ਜੇ ਹੁਣ ਰੰਨ ਪੇਕੇ ਰਹਿੰਦੀ ਆ ਪਤੀ ਦੇ ਕੋਲ, ਐਵੇਂ ਜਵਾਕ ਜੰਮੂਗੀ, ਹੋਰ ਖਰਚਾ ਛੇੜੂਗੀ, ਕਿਉਂਕਿ ਅੱਗੇ ਕਿਹੜਾ ਕੋਈ ਲਿਮਟ ਸੀ, 2 3 4 5 7 8 12 ਦੱਬੀ ਜਾਂਦੇ ਸੀ ਕੰਮ। ਆਬਾਦੀ ਵਾਲਾ ਤਾਂ ਕੋਈ ਫੰਡਾ ਨਹੀਂ ਸੀ, ਪਰਿਵਾਰ ਨਿਯੋਜਨ ਦਾ ਸੀ ਨੇੜੇ ਨਹੀਂ ਆਉਣ ਦਿੱਤਾ। ਕਹਿੰਦੇ ਜਿੰਨੇ ਨਿਆਣੇ ਉਨੇ ਹੀ ਮੁਰੱਬੇ, ਖਾਣ ਨੂੰ ਭਾਵੇਂ ਮੁਰੱਬਾ ਨਾ ਮਿਲੇ। ਸੋ ਉਸ ਦੌਰਾਨ ਇਹ ਵੀ ਇੱਕ ਲੋਜਿਕ ਸੀ ਕਿ ਮੱਕੀ ਦੀਆਂ ਰੋਟੀਆਂ ਅਤੇ ਅੰਬ ਦੀਆਂ ਫਾੜੀਆਂ, ਪੈ ਗਿਆ ਮੰਦਵਾੜਾ, ਰੰਨਾਂ ਪੇਕੀ ਵਾੜੀਆਂ। ਮਤਲਬ ਬੈਟਰ ਹਾਫ ਨੂੰ ਵੀ ਅਗਲਾ ਭਜਾ ਦਿੰਦਾ ਸੀ, ਚੱਲ ਭਾਈ ਪੇਕਿਆਂ ਦੇ, ਖਾ ਆਪਣੇ ਪਿਓ ਦੇ ਘਰੇ ਰੋਟੀਆਂ, ਮਹੀਨਾ ਰਹਿ ਕੇ ਆ, ਖਰਚਾ ਘਟੂਗਾ ਜੈ ਖਾਣੇ ਦਾ। ਸੋ ਇਹ ਮੰਦਹਾੜੇ ਦੀਆਂ ਬਹੁਤ ਸਾਰੀਆਂ ਤਰਾਸਦੀਆਂ ਨੇ। ਡਾਕਟਰ ਸੁੱਚਾ ਸਿੰਘ ਗਿੱਲ ਲਿਖਦੇ ਨੇ ਕਿ ਭਾਰਤੀ ਵਿਕਾਸ ਪੰਧ ਦੇ ਅੜਿੱਕੇ ਦੀਆਂ ਆਰਥਿਕ ਸੰਭਾਵਨਾਵਾਂ ਨੂੰ ਪੂਰੀ ਤਰ੍ਹਾਂ ਸਾਕਾਰ ਨਹੀਂ ਹੋਣ ਦੇ ਰਹੀਆਂ ਅਤੇ ਇਹ ਨਤੀਜਤਨ ਕੋਵਿਡ ਦੇ ਸਾਲ 2021 ਤੋਂ ਲੈ ਕੇ 22 ਤੱਕ ਨੂੰ ਛੱਡ ਕੇ 2011-12 ਤੋਂ ਲੈ ਕੇ ਇੱਕ ਦਹਾਕੇ ਦੇ ਇਸ ਅਰਸੇ ਦੇ ਦੌਰਾਨ ਦਰਜ ਕੀਤੀ ਗਈ ਆਰਥਿਕ ਵਿਕਾਸ ਦੀ ਦਰ ਇਸ ਸੰਭਾਵੀ ਦਰ ਨਾਲੋਂ ਕਾਫੀ ਘੱਟ ਚੱਲ ਰਹੀ ਹੈ। 20ਵੀਂ ਸਦੀ ਦੇ ਪਹਿਲੇ ਅੱਧ ਦੇ ਵਿੱਚ ਭਾਰਤ ਦੀ ਕੁੱਲ ਘਰੇਲੂ ਪੈਦਾਵਾਰ, ਜਿਹਨੂੰ GDP ਕਹਿੰਦੇ ਆ, ਉਸ ਵਿੱਚ ਵਾਧੇ ਦੀ ਦਰ ਕਰੀਬ 1% ਰਹੀ ਹੈ, ਜੋ ਆਬਾਦੀ ਦੀ ਦਰ ਦੇ ਵਾਧੇ ਦੇ ਆਸ-ਪਾਸ ਹੀ ਇਸ ਦੇ ਤਕਰੀਬਨ ਬਰਾਬਰ ਜਿਹੀ ਚੱਲਦੀ ਰਹੀ ਹੈ।
ਤੇ ਜਿਸ ਦੌਰਾਨ ਪ੍ਰਤੀ ਜੀ ਆਮਦਨ ਸਥਿਰ ਜਾਂ ਕਾਫੀ ਘੱਟ ਬਣੀ ਰਹੀ। ਆਜ਼ਾਦੀ ਤੋਂ ਬਾਅਦ ਦੇ ਤਿੰਨ ਦਹਾਕੇ, ਯਾਨੀ ਕਿ 1950 ਤੋਂ ਲੈ ਕੇ 1980 ਤੱਕ ਦੇ 30 ਸਾਲ ਦੇ ਇਹਨਾਂ ਤਿੰਨ ਦਹਾਕਿਆਂ ਦੇ ਦੌਰਾਨ, ਕਿਉਂਕਿ 10 ਸਾਲ ਨੂੰ ਦਹਾਕਾ ਕਿਹਾ ਜਾਂਦਾ ਹੈ, ਭਾਰਤ ਦੀ GDP ਦੇ ਵਿੱਚ ਵਾਧੇ ਦੀ ਔਸਤਨ ਦਰ 3.5% ਸੀ, ਜੋ ਆਬਾਦੀ ਦੇ ਵਾਧੇ ਦੀ ਦਰ 2% ਸੀ, ਯਾਨੀ ਆਬਾਦੀ 2% ਦੇ ਵਾਧੇ ਨਾਲ ਵੱਧ ਰਹੀ ਸੀ ਤੇ ਵਿਕਾਸ ਦਰ 3.5 ਨਾਲ ਵੱਧ ਰਹੀ ਸੀ 1950 ਤੋਂ ਲੈ ਕੇ 1980 ਤੱਕ। ਤੇ ਇਸ ਕਰਕੇ ਇਹ ਜਿਹੜੀ ਵਾਧੇ ਦੀ ਦਰ 2% ਜਾਂ ਰਹੀ ਜਾਂ ਇਸ ਤੋਂ ਜ਼ਿਆਦਾ ਰਹੀ, ਜੋ ਪ੍ਰਤੀ ਜੀ ਆਮਦਨ ਦੇ ਵਿੱਚ ਮੱਠੀ ਰਫ਼ਤਾਰ ਨੂੰ ਦਰਸਾਉਂਦੀ ਹੈ। ਪਰ 1980ਵੀਂ ਦੇ ਦਹਾਕੇ ਦੇ ਵਿੱਚ GDP ਦੇ ਵਿੱਚ ਸਾਲਾਨਾ ਵਾਧੇ ਦੀ ਦਰ 3.5 ਤੋਂ ਵੱਧ ਕੇ 5.5% ਹੋ ਗਈ ਤੇ 1990 ਦੇ ਵਿੱਚ ਆਰਥਿਕ ਸੁਧਾਰਾਂ ਦੇ ਰੂਪ ਦੇ ਵਿੱਚ ਇੱਕ ਵੱਡਾ ਮੋੜ ਆਇਆ, ਜਿਸ ਨੇ ਵਿਕਾਸ ਦੀਆਂ ਸੰਭਾਵਨਾਵਾਂ ਨੂੰ ਖੋਲ੍ਹ ਦਿੱਤਾ। ਸਾਲ 2003-4 ਤੋਂ ਲੈ ਕੇ 2010-11 ਦੇ 8 ਸਾਲਾਂ ਦੇ ਆਰਥਿਕ ਵਿਕਾਸ ਦੀ ਦਰ 8% ਜਾਂ ਇਸ ਤੋਂ ਜ਼ਿਆਦਾ ਦਰਜ ਕੀਤੀ ਗਈ। ਉੱਚੀ ਵਿਕਾਸ ਦਰ ਦੀ ਉਡਾਨ ਨੇ ਬਹੁਤ ਸਾਰੇ ਅਰਥ ਸ਼ਾਸਤਰੀਆਂ ਨੂੰ ਅਰਥਚਾਰੇ ਦੇ ਸੰਭਾਵੀ ਵਿਕਾਸ ਦਰ ਦਾ ਖਾਕਾ ਤਿਆਰ ਕਰਨ ਦੇ ਲਈ ਪ੍ਰੇਰਿਤ ਕੀਤਾ। ਡੈਨੀ ਰੋਡਰਿਕ ਤੇ ਅਰਵਿੰਦ ਸੁਬਰਾਮਨੀਅਮ ਸਵਾਮੀ ਨੇ 2004 ਤੋਂ ਦੇ ਵਿੱਚ 2025 ਤੱਕ ਦਾ ਜਿਹੜਾ ਸੰਭਾਵੀ ਆਰਥਿਕ ਵਿਕਾਸ ਦਰ 7% ਤੋਂ ਉੱਪਰ ਰਹਿਣ ਦਾ ਅੰਦਾਜ਼ਾ 2004 ਚ ਲਾਇਆ ਸੀ। ਤੁਸ਼ਾਰ ਪੋਦਾਰ ਤੇ ਈਵਾ ਈ ਨੇ 2007 ਦੇ ਵਿੱਚ 2020 ਤੱਕ ਸੰਭਾਵੀ ਆਰਥਿਕ ਵਿਕਾਸ ਦਰ 8% ਤੋਂ ਉੱਪਰ ਰਹਿਣ ਦਾ ਅੰਦਾਜ਼ਾ ਲਾਇਆ ਸੀ। ਸੀ ਰੰਗਾਰਾਜਨ ਅਤੇ DK Srivastava ਨੇ 2017 ਦੇ ਵਿੱਚ 2029-30 ਤੱਕ ਸੰਭਾਵੀ ਆਰਥਿਕ ਵਿਕਾਸ ਦਰ 8 ਤੋਂ 8.1% ਰਹਿਣ ਦਾ ਅੰਦਾਜ਼ਾ ਲਾਇਆ ਸੀ। ਦੋਸਤੋ, ਆਪਣੇ ਇਸ ਲੇਖ ਦੇ ਲੇਖਕ ਨੇ ਡਾਕਟਰ ਸੁੱਚਾ ਸਿੰਘ ਗਿੱਲ, ਜਿਨ੍ਹਾਂ ਦੀ ਤਸਵੀਰ ਵੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇਕਨੋਮਿਕਸ ਵਿਭਾਗ, ਕ੍ਰੈਡ ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਬੜੇ ਕਮਾਲ ਦੇ ਅੰਕੜੇ ਪੇਸ਼ ਕਰਦੇ ਆ ਡਾਕਟਰ ਸੁੱਚਾ ਸਿੰਘ ਗਿੱਲ। ਤੇ ਇਸ ਦੌਰਾਨ ਉਹ ਦੱਸ ਰਹੇ ਨੇ ਕਿ ਇਹਨਾਂ ਅਨੁਮਾਨਾਂ ਤੋਂ ਇਹ ਸੰਕੇਤ ਮਿਲਦਾ ਕਿ ਭਾਰਤੀ ਅਰਥਚਾਰੇ ਦੀ ਸੰਭਾਵੀ ਵਿਕਾਸ ਦਰ ਦਰਮਿਆਨੀ ਤੇ ਲੰਬੀ ਮਿਆਦ ਲਈ 8% ਦੇ ਆਸ-ਪਾਸ ਰਹਿਣ ਦੀ ਸੰਭਾਵਨਾ। ਪਰ 2003 ਤੋਂ ਲੈ ਕੇ 2010-11 ਤੱਕ ਸਿਰਫ 8 ਸਾਲਾਂ ਦੇ ਵਿੱਚ ਇਹ ਸੰਭਾਵੀ ਵਿਕਾਸ ਦਰ ਹਾਸਲ ਕੀਤੀ ਗਈ। ਹਾਲਾਂਕਿ ਭਾਰਤ ਸਰਕਾਰ ਦਾ ਦਾਅਵਾ ਹੈ ਕਿ ਭਾਰਤ 2047 ਤੱਕ 25 ਖਰਬ ਡਾਲਰ ਦਾ ਅਰਥਚਾਰਾ ਬਣਾ ਸਕਦਾ ਹੈ, 25 ਟ੍ਰਿਲੀਅਨ ਦਾ, ਯਾਨੀ 25 ਖਰਬ ਦਾ। ਇਹ ਮੋਦੀ ਸਾਹਿਬ ਦੇ ਦਾਅਵੇ ਨੇ, ਪਰ ਸ਼ਾਇਦ ਇਸ ਤੱਥ ਨੂੰ ਨਜ਼ਰਅੰਦਾਜ਼ ਕੀਤਾ ਗਿਆ ਕਿ ਅਰਥਚਾਰੇ ਦੀ ਕਾਰਗੁਜ਼ਾਰੀ ਇਸ ਸੰਭਾਵੀ ਪੱਧਰ ਤੋਂ ਕਾਫੀ ਨੀਵੀਂ ਬਣੀ ਹੋਈ ਹੈ।
ਯਾਨੀ ਜ਼ਿਆਦਾ ਲੰਮੀ ਛੱਡ ਗਏ, ਏਡੀ ਨਹੀਂ ਹੈਗੀ ਜੋ ਅੰਕੜੇ ਆ ਰਹੇ ਨੇ। ਇਸ ਲਈ ਇਸ ਰੁਝਾਨ ਦਾ ਕਾਰਨਾਂ ਦੀ ਸ਼ਨਾਖਤ ਕਰਨ ਦੀ ਜ਼ਹਿਮਤ ਨਹੀਂ ਕੀਤੀ ਗਈ ਕਿ ਵਿਕਾਸ ਦਰ ਕਿਉਂ ਨਹੀਂ ਵਧ ਰਹੀ। ਇਸ ਨੂੰ ਸਮਝਣ ਦੀ ਲੋੜ ਹੈ। ਭਾਰਤ ਇੱਕ ਵਿਕਸਿਤ ਮੁਲਕ ਬਣਨ ਵੱਲ ਆਪਣਾ ਸਫ਼ਰ ਤੈਅ ਕਰਨ ਦੇ ਯੋਗ ਬਣ ਸਕੇ। ਸਾਲ 2010-11 ਤੋਂ ਬਾਅਦ ਦੇ ਅਰਸੇ ਦੇ ਦੌਰਾਨ ਸਾਡੇ ਅਰਥਚਾਰੇ ਦੇ ਆਪਣੇ ਸੰਭਾਵੀ ਵਿਕਾਸ ਦਰ ਹਾਸਲ ਕਰਨ ਦੇ ਰਾਹ ਦੇ ਵਿੱਚ ਦਰਪੇਸ਼ ਔਕੜਾਂ ਦੇ ਮੁਤਲਕ ਕਾਫੀ ਅੰਕੜਾਗ੍ਰਸਤ ਸਬੂਤ ਸਾਹਮਣੇ ਆਏ ਨੇ। ਸਭ ਤੋਂ ਜ਼ਬਰਦਸਤ ਚੁਣੌਤੀ ਦੇਸ਼ ਦੇ ਅੰਦਰ ਵੱਧ ਰਹੀ ਬੇਰੁਜ਼ਗਾਰੀ ਦੇ ਰੂਪ 'ਚ ਸਾਹਮਣੇ ਆਈ ਹੈ। ਹਾਲੀਆ ਵਕਤ ਦੀ ਕਿਰਤ ਸ਼ਕਤੀ ਬਾਰੇ ਜਿਹੜੇ ਸਰਵੇਖਣ ਹੋਏ ਨੇ, ਉਹ ਦੱਸਦੇ ਆ ਕਿ ਸਾਲ 2022 ਦੇ ਵਿੱਚ ਬੇਰੁਜ਼ਗਾਰੀ ਦੀ ਦਰ 6.4% ਰਹੀ, ਜੋ ਭਾਰਤ ਵਿੱਚ ਪਿਛਲੇ 40 ਸਾਲਾਂ 'ਚ ਸਭ ਤੋਂ ਉੱਚੀ ਸੀ। ਯਾਨੀ ਜਿੰਨੀ ਬੇਰੁਜ਼ਗਾਰੀ ਸਾਲ 2022 'ਚ ਦੇਖਣ ਨੂੰ ਮਿਲੀ 6.40, 6.4, ਇਹ 40 ਸਾਲਾਂ ਤੋਂ ਸਭ ਤੋਂ ਵੱਧ ਬੇਰੁਜ਼ਗਾਰੀ ਹੈ। ਮੋਦੀ ਸਾਹਿਬ ਕਹਿੰਦਾ ਮੈਂ ਇਹ ਕਰਤਾ, ਮੈਂ ਉਹ ਕਰ ਦਿੱਤਾ। ਸ਼੍ਰੀ ਰਾਮ ਮੰਦਰ ਜਾਂ ਰਾਮ ਰਾਜ ਹੀ ਕਾਫੀ ਨਹੀਂ, ਅਸਲ ਸ਼੍ਰੀ ਰਾਮ ਦਾ ਰਾਜ ਕੀ ਆ ਤੁਹਾਡੇ ਸਾਹਮਣੇ ਆ। ਇਹਨਾਂ ਮੁਤਾਬਕ ਇਸ ਤੱਥ ਕਰਕੇ ਇਹ ਬੇਰੁਜ਼ਗਾਰੀ 40 ਸਾਲਾਂ 'ਚ ਸਭ ਤੋਂ ਉੱਪਰ ਰਹੀ। ਇਹ ਇਸ ਤੱਥ ਕਰਕੇ ਰਹੀ ਕਿਉਂਕਿ ਸਾਲ 2003-4 ਦੇ ਵਿੱਚ ਰੁਜ਼ਗਾਰ ਰਹਿਤ ਵਿਕਾਸ ਤੇ 2012-13 ਦੇ ਵਿੱਚ ਰੁਜ਼ਗਾਰ ਮਾਰੂ ਵਿਕਾਸ ਹੁੰਦਾ ਰਿਹਾ। ਮਸ਼ੀਨੀਕਰਨ ਕਰਕੇ ਖੇਤੀਬਾੜੀ ਤੋਂ ਫਾਰਗ ਹੋਣ ਵਾਲੇ ਜਿਹੜੇ ਕਿਰਤ ਸੀ, ਲੇਬਰ ਸੀ, ਜਿਹੜੀ ਮਨੁੱਖ ਸੀਗੇ ਮਿਹਨਤੀ, ਉਸ ਸ਼ਕਤੀ ਨੂੰ ਸਨਅਤੀ ਜਾਂ ਸੇਵਾ ਖੇਤਰ ਦੇ ਵਿੱਚ ਨਹੀਂ ਸਮਾਇਆ ਜਾ ਸਕਿਆ। ਯਾਨੀ ਖੇਤੀ 'ਚੋਂ ਜਿਹੜੇ ਬੰਦੇ ਨਿਕਲੇ ਉਹਨਾਂ ਨੂੰ ਫੈਕਟਰੀਆਂ 'ਚ ਜਗ੍ਹਾ ਨਹੀਂ ਮਿਲੀ। ਪੱਕੀ ਨੌਕਰੀ ਦੀ ਥਾਂ ਠੇਕੇ 'ਤੇ ਨੌਕਰੀਆਂ ਦੇਣ ਦੀ ਪ੍ਰਥਾ ਨੇ ਰੁਜ਼ਗਾਰ ਦੀ ਗੁਣਵੱਤਾ ਦੇ ਵਿੱਚ ਗਿਰਾਵਟ ਲਿਆਂਦੀ। ਇਸ ਨੂੰ ਖੇਤੀਬਾੜੀ ਦੇ ਸੰਕਟ ਨੂੰ ਇਸਨੇ ਹੋਰ ਡੂੰਘਾ ਕਰ ਦਿੱਤਾ। ਸਿੱਟੇ ਵਜੋਂ ਭਾਰਤ ਵਿੱਚ ਪੇਂਡੂ ਖੇਤਰਾਂ ਦੇ ਵਿੱਚ ਬੇਚੈਨੀ ਬਹੁਤ ਵੱਧ ਗਈ। ਕੁੱਲ ਕਿਰਤ ਸ਼ਕਤੀ ਦਾ 44% ਹਿੱਸਾ ਖੇਤੀਬਾੜੀ 'ਚ ਲੱਗਿਆ ਹੋਇਆ, ਜਿਸ ਦੇ ਵਿੱਚੋਂ 84% ਕਿਸਾਨ ਹੋਂਦ ਕਾਇਮ ਰੱਖਣ ਦੇ ਸੰਕਟ ਦੇ ਵਿੱਚੋਂ ਗੁਜ਼ਰ ਰਹੇ ਨੇ। ਯਾਨੀ ਟੋਟਲ ਜਿਹੜੀ ਇੰਡੀਆ 'ਚ ਲੇਬਰ ਆ ਜਾਂ ਕਾਮੇ ਨੇ, ਉਹਨਾਂ ਦਾ 44% ਕਾਮੇ ਖੇਤੀ 'ਚ ਲੱਗੇ ਹੋਏ ਨੇ। ਉਹਨਾਂ 44% ਦੇ ਵਿੱਚੋਂ 84% ਜਿਹੜੇ ਕਿਸਾਨ ਨੇ, ਉਹ ਸਿਰਫ ਆਪਣੀ ਹੋਂਦ ਕਾਇਮ ਰੱਖਣ ਕਿ ਯਾਰ 2 ਕਿੱਲੇ ਖੇਤੀ ਕਰਦੇ ਹਾਂ ਜੀ, ਕੀ ਕਰਦੇ ਹੋ? ਖੇਤੀ ਕਰਦੇ ਹਾਂ। ਬਸ ਇੱਕ ਆਪਣੀ ਹੋਂਦ ਬਚਾ ਰਹੇ ਨੇ, ਬਚਦਾ ਬੁਚਦਾ ਕੁਛ ਵੀ ਨਹੀਂ। ਸੋ ਮੰਦੇ ਭਾਗਾਂ ਨੂੰ ਦੇਸ਼ ਦੇ ਵਿੱਚ ਰੁਜ਼ਗਾਰ ਨੀਤੀ ਹੀ ਨਹੀਂ। ਰਾਸ਼ਟਰੀ ਪੱਧਰ 'ਤੇ ਬੇਰੁਜ਼ਗਾਰੀ ਦੀ ਦਰ 22.84% ਹੈ, ਪਰ ਪੰਜਾਬ ਅਤੇ ਕੇਰਲਾ ਵਰਗੇ ਅਗਾਂਹਵਧੂ ਸੂਬਿਆਂ ਦੇ ਵਿੱਚ ਇਹ 30% ਦੇ ਨੇੜੇ ਪਹੁੰਚ ਗਈ ਹੈ। ਯਾਨੀ 100 ਚੋਂ 30 ਬੰਦੇ ਬੇਰੁਜ਼ਗਾਰ। ਹਾਲਾਂਕਿ ਨੈਸ਼ਨਲ ਪੱਧਰ 'ਤੇ 100 ਚੋਂ 22.84 ਯਾਨੀ ਕਿ 23 ਕੁ ਬੰਦੇ ਬੇਰੁਜ਼ਗਾਰ ਨੇ, ਪਰ ਪੰਜਾਬ 'ਚ 100 ਚੋਂ 30 ਬੰਦੇ ਬੇਰੁਜ਼ਗਾਰੀ ਝੱਲ ਰਹੇ ਨੇ। ਇਸ ਕਰਕੇ ਹੀ ਇਸ ਮੁਲਕ ਦੇ ਨੌਜਵਾਨ ਧੜਾਧੜ ਪ੍ਰਵਾਸ ਕਰ ਰਹੇ ਨੇ। ਤੁਸੀਂ ਵੇਖੋ ਕਿ ਯੂਕਰੇਨ ਰਸ਼ੀਆ ਵਾਰ ਦੇ ਵਿੱਚ ਰਸ਼ੀਆ ਨੇ 200 ਦੇ ਕਰੀਬ ਫੌਜੀ ਜਬਰੀ ਭਰਤੀ ਕੀਤੇ, ਜਿਨ੍ਹਾਂ 'ਚੋਂ 70 ਪੰਜਾਬ ਦੇ ਨੇ।
4 ਫੌਜੀਆਂ ਦੀ ਮੌਤ ਹੋਈ ਯੂਕਰੇਨ ਨਾਲ ਲੜਦਿਆਂ, ਜਿਨ੍ਹਾਂ ਚੋਂ ਇੱਕ ਅੰਮ੍ਰਿਤਸਰ ਦਾ ਤੇਜਪਾਲ ਹੈ। ਹੁਣ 11 ਫੌਜੀ ਪੰਜਾਬ ਦੇ ਜਿਹੜੇ ਇੱਥੋਂ ਗਏ ਸੀਗੇ ਵੀਰ ਪ੍ਰਵਾਸੀ, ਉਹ ਵਾਪਸ ਮੋੜੇ ਨੇ ਕੱਲ੍ਹ ਰੌਲਾ ਪੈਣ ਤੋਂ ਬਾਅਦ। ਸੋ ਇਸ ਕਰਕੇ ਮੁਲਕ ਦਾ ਨੌਜਵਾਨ ਮੁਟਿਆਰਾਂ ਧੜਾ ਧੜ ਵਿਦੇਸ਼ ਜਾ ਰਹੇ ਨੇ। ਇੱਕ ਤਾਂ ਪੂਰਬੀ ਯੂਰਪ ਅਤੇ ਪੱਛਮੀ ਏਸ਼ੀਆ ਦੇ ਵਿੱਚ ਯੁੱਧਗ੍ਰਸਤ ਖੇਤਰਾਂ ਦੇ ਵਿੱਚ ਜਾ ਰਹੇ ਨੇ। ਨੌਜਵਾਨਾਂ ਨੂੰ ਰੁਜ਼ਗਾਰ ਦਿੱਤੇ ਬਗੈਰ ਦੇਸ਼ ਯੁਵਾ ਆਬਾਦੀ ਦਾ ਫਾਇਦਾ ਨਹੀਂ ਉਠਾ ਸਕੇਗਾ। ਅਰਥਚਾਰੇ ਦੇ ਲਈ ਇੱਕ ਹੋਰ ਵੱਡੀ ਰੁਕਾਵਟ ਹੈ ਆਮਦਨ ਦੇ ਵਿੱਚ ਲਗਾਤਾਰ ਵੱਧ ਰਹੇ ਪਾੜੇ ਤੇ ਗੈਰ ਬਰਾਬਰੀ। ਦੌਲਤ ਨੇ ਪੈਦਾ ਕੀਤਾ ਇਹ ਪਾੜਾ। 1% ਤੋਂ ਘੱਟ ਲੋਕਾਂ ਕੋਲ ਸਮੁੱਚੇ ਦੇਸ਼ ਦੀ 40% ਆਮਦਨ ਹੈ, ਯਾਨੀ 1% ਬੰਦਾ ਜਿਹਦੇ ਕੋਲ 40% ਦੇਸ਼ ਦੀ ਆਮਦਨ ਹੈ। ਹਾਲਾਂਕਿ ਹੇਠਲੀ 50% ਆਬਾਦੀ ਦੇ ਹਿੱਸੇ ਮਹਿਜ਼ 13.1% ਆਮਦਨ ਹੀ ਰਹਿ ਗਈ ਹੈ, ਯਾਨੀ ਇੰਡੀਆ ਦੇ 50% ਬੰਦਿਆਂ ਕੋਲ ਇੰਡੀਅਨ ਦੀ ਟੋਟਲ ਆਮਦਨ ਦਾ 13% ਹੈ, ਅੱਧੀ ਵਸੋਂ ਕੋਲ, ਤੇ 1% ਵਸੋਂ ਕੋਲ 40% ਹੈ ਦੌਲਤ ਦਾ ਹਿੱਸਾ। ਸੋ ਦੌਲਤ ਦੀ ਵੰਡ ਆਮਦਨ ਦੇ ਫਰਕ ਨਾਲੋਂ ਜ਼ਿਆਦਾ ਕਾਣੀ ਹੈ। ਘੱਟ ਆਮਦਨੀ ਵਾਲੀ 50% ਆਬਾਦੀ ਕੋਲ ਦੇਸ਼ ਦੀ ਸਮੁੱਚੀ ਦੌਲਤ ਦਾ ਮਹਿਜ਼ 5.9% ਹਿੱਸਾ ਹੈ, ਜਦੋਂ ਕਿ ਚੋਟੀ ਦੇ 1% ਲੋਕਾਂ ਦੇ ਕੋਲ 40.5% ਹਿੱਸਾ ਚਲਿਆ ਗਿਆ। ਆਰਥਿਕ ਸੁਧਾਰਾਂ ਤੋਂ ਬਾਅਦ ਦੇ ਕੁਝ ਸਾਲਾਂ ਦੇ ਵਿੱਚ ਦੇਸ਼ ਦੇ ਮੱਧ ਵਰਗ ਦਾ ਦਾਇਰਾ ਤੇਜ਼ੀ ਨਾਲ ਫੈਲਿਆ, ਪਰ ਪ੍ਰਾਈਵੇਟ ਸਿੱਖਿਆ, ਕਾਰਪੋਰੇਟ ਹਸਪਤਾਲਾਂ ਦੀਆਂ ਫੀਸਾਂ, ਖਰਚਿਆਂ ਨੇ ਮੱਧ ਵਰਗ ਨੂੰ ਬੁਰੀ ਤਰ੍ਹਾਂ ਨਪੀੜਨਾ ਸ਼ੁਰੂ ਕਰ ਦਿੱਤਾ। ਕੰਮਕਾਜੀ ਗਰੀਬਾਂ ਦੀ ਹਾਲਤ ਬਹੁਤ ਮਾੜੀ ਹੈ। ਉਹ ਮਿਆਰੀ ਸਿੱਖਿਆ ਤੇ ਰਿਆਇਤੀ ਸਿਹਤ ਸੰਭਾਲ ਸੇਵਾਵਾਂ ਤੋਂ ਵਾਂਝੇ ਨੇ। 80 ਕਰੋੜ ਲੋਕਾਂ ਨੂੰ ਮੁਫਤ ਅਨਾਜ ਦੇਣ ਦਾ ਸਰਕਾਰ ਦਾ ਵਾਅਦਾ ਆਰਥਿਕ ਹਾਲਤ ਦੀ ਬਹੁਤ ਮਾੜੀ ਸਥਿਤੀ ਦਾ ਸੰਕੇਤ ਹੈ। ਜੇ ਹੁਣ ਤੁਸੀਂ ਵੇਖੋ ਕਿ ਮੋਦੀ ਸਾਹਿਬ ਹਿੱਕ ਚੌੜੀ ਕਰਕੇ ਕਹਿ ਰਹੇ ਨੇ ਕਿ ਮੈਂ ਦੇਸ਼ ਦੇ 80 ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦੇ ਰਿਹਾ, ਇਹ ਫੁਕਰੀ ਹੈ। ਜਿਹੜਾ ਮਤਲਬ ਆਪਣਾ ਰਾਸ਼ਨ ਨਹੀਂ ਖਰੀਦ ਸਕਦਾ, ਜਿਹੜਾ ਸਰਕਾਰ ਦੇ ਰਾਸ਼ਨ 'ਤੇ ਪਲਦਾ, ਉਹਦੇ 'ਚ ਸਵੈਮਾਨ ਕਿੱਥੋਂ ਹੈ? ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ। ਕਹਿਣ ਨੂੰ ਅਗਲਾ ਕਹਿ ਦਿੰਦਾ, ਪਰ ਰਾਸ਼ਨ ਦੇ ਡਿਪੂ ਦੇ ਅੱਗੇ ਜਿਹੜੇ ਖੜ੍ਹੇ ਲੋਕ ਹੁੰਦੇ ਨੇ ਨਾ, ਉਹਨਾਂ ਨੇ ਮੂੰਹ ਢਕੇ ਹੁੰਦੇ ਨੇ। ਬੀਬੀਆਂ ਨੇ ਮੱਲੋ ਮੱਲੀ ਵੱਡੀ ਚੁੰਨੀ ਮੂੰਹ 'ਤੇ ਲਪੇਟੀ ਹੁੰਦੀ ਹੈ ਅਤੇ ਬੰਦਿਆਂ ਨੇ ਮਾਸਕ ਲਾਏ ਹੁੰਦੇ ਨੇ। ਉਹ ਪੱਤ ਲੱਥੀ ਤੋਂ ਜੀਣ ਦਾ ਕੀ ਫਾਇਦਾ? ਸੋ ਇਸ ਕਰਕੇ 80 ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੱਤਾ ਜਾ ਰਿਹਾ, ਪਰ ਅਸੀਂ ਮੁਫਤ ਖੋਰੇ ਹੋ ਗਏ ਹਾਂ, ਸਵੈਮਾਨ ਸਾਡੇ 'ਚ ਨਹੀਂ ਰਿਹਾ। ਸੋ ਇਸ ਨਾਲ ਖਪਤ, ਕਿਉਂਕਿ 80 ਕਰੋੜ ਲੋਕ ਮੁਫਤ ਦੇ ਅਨਾਜ ਦੇਣ ਦੇ ਸਰਕਾਰ ਦੇ ਵਾਅਦੇ ਦੇ ਮੁਤਾਬਕ ਬਹੁਤ ਮਾੜੀ ਹਾਲਤ ਵਿੱਚੋਂ ਗੁਜ਼ਰ ਰਹੇ ਨੇ। ਇਸ ਨਾਲ ਖਪਤ ਡਿੱਗਣ ਤੇ ਨਾਕਾਫੀ ਮੰਗ ਦਾ ਸੰਕਟ ਪੈਦਾ ਹੋ ਰਿਹਾ, ਜਿਸ ਨਾਲ ਅਰਥਚਾਰਾ ਮੰਦੀ ਦੇ ਦੌਰ 'ਚ ਦਾਖਲ ਹੋ ਗਿਆ। ਸਰਕਾਰ ਦੀ ਆਰਥਿਕ ਅਤੇ ਵਿੱਤੀ ਨੀਤੀ ਨੇ ਆਮਦਨ ਅਤੇ ਦੌਲਤ ਦੀ ਅਸਾਵੀਂ ਵੰਡ ਦੇ ਵਿੱਚ ਹਿੱਸਾ ਪਾਇਆ। GST ਰਾਹੀਂ ਟੈਕਸਾਂ ਦਾ ਵੱਡਾ ਬੋਝ ਆਮ ਲੋਕਾਂ ਦੇ ਮੋਢਿਆਂ 'ਤੇ ਆ ਗਿਆ, ਜਦੋਂ ਕਿ ਕਾਰਪੋਰੇਟ ਕੰਪਨੀਆਂ ਦਾ ਮੁਨਾਫਾ ਟੈਕਸ 35% ਤੋਂ ਘਟਾ ਕੇ 25% ਕਰ ਦਿੱਤਾ।
ਜਿਹੜਾ ਜਾਣੀ ਕਿ ਇਹਨਾਂ ਨੂੰ ਮੁਨਾਫਾ ਟੈਕਸ 35 ਲੱਖ, ਜੇ 100 ਰੁਪਏ ਕਮਾਉਂਦੇ ਨੇ 35% ਲੱਗਦਾ ਸੀ, ਉਹ ਘਟਾ ਕੇ 25 ਕਰ ਦਿੱਤਾ, ਜਾਣੀ 10 ਰੁਪਏ ਹੋਰ ਵਧਾ ਦਿੱਤੇ ਉਹਨਾਂ ਦੇ। ਸੋ ਕਾਰੋਬਾਰੀ ਕੰਪਨੀਆਂ ਨੂੰ ਪ੍ਰੇਰਕਾਂ ਦੇ ਨਾਂ 'ਤੇ ਭਾਰੀ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ। ਆਹ ਮਾਲਿਆ ਕਿੰਨੇ ਭੱਜ ਗਏ ਮਾਲ ਇਕੱਠਾ ਕਰਕੇ। ਜਦੋਂ ਕਾਰਪੋਰੇਟ ਕੰਪਨੀਆਂ ਆਪਣੇ ਮੁਨਾਫੇ ਆਪਣੇ ਮੁਲਾਜ਼ਮਾਂ ਨਾਲ ਵੀ ਵੰਡਣ ਤੋਂ ਇਨਕਾਰੀ ਨੇ, ਤਾਂ ਉਹਨਾਂ ਨੇ ਆਮ ਲੋਕਾਂ ਨੂੰ ਕੀ ਵੰਡਣਾ, ਕਿਉਂਕਿ ਆਪਣੇ ਮੁਲਾਜ਼ਮਾਂ ਨੂੰ ਵੇਜਸ ਨਹੀਂ ਦਿੰਦੇ। ਆਹ ਹੰਦੂਜਾ ਨਹੀਂ ਦਿੰਦਾ, 2,38,000 ਰੁਪਏ ਸਾਲ ਦਾ ਦਿੰਦਾ ਆਪਣੇ ਨੌਕਰ ਨੂੰ ਸਵਿਟਜ਼ਰਲੈਂਡ ਦੇ ਵਿੱਚ। ਆਪਣੇ ਕੁੱਤੇ 'ਤੇ ਖਰਚਦਾ 8 ਲੱਖ, ਅਤੇ ਹੁਣ ਚਾਰੇ ਪਿਓ ਪੁੱਤ ਅਤੇ ਨੂੰਹ ਪੁੱਤ ਸੱਸ ਸਹੁਰਾ ਚਾਰੇ ਗਏ ਨਾ ਜੇਲ੍ਹ ਮਾਂ। ਬਜ਼ੁਰਗ ਗਏ ਪ੍ਰਕਾਸ਼ ਅਤੇ ਕਮਲ 75 ਸਾਲ ਦਾ ਹੈ, 4 ਸਾਲ ਜੇਲ੍ਹ 'ਚ, ਜੇ ਅੱਗੋਂ ਜ਼ਮਾਨਤ ਨਾ ਹੀ ਮਿਲੇ ਮੈਂ ਕਹਿੰਦਾ ਚੰਗਾ ਇੱਦਾਂ ਦੇ ਲੋਕਾਂ ਨੂੰ। ਕੰਮ ਸਵਿਟਜ਼ਰਲੈਂਡ 'ਚ ਕਰਾ ਰਹੇ ਹੋ ਅਤੇ ਦੇ ਰਹੇ ਹੋ ਗਾਂਧੀ ਵਾਲੇ ਨੋਟ। ਮਤਲਬ ਜਿਹੜੀ ਭੁੱਖ ਹੈ ਨਾ, ਆਹ ਬਹੁਤ ਸਾਰੇ NRI ਵੀਰਾਂ ਦਾ ਵੀ ਰੌਲਾ ਪੈਂਦਾ, ਉਹਨਾਂ ਦੇ ਨਾਲ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਆਹ ਨਿਊਜ਼ੀਲੈਂਡ 'ਚ ਭਾਰਤੀ ਕਲੋਟੀ ਹੋ ਰਹੀ ਹੈ ਜਾਂ ਹੋਰ ਹੈ, ਇਹ ਉਹਨਾਂ ਲੇਬਰ ਦੇ ਹੋ ਰਹੇ ਸ਼ੋਸ਼ਣ ਬਾਰੇ ਉਹ ਕਰ ਰਹੇ ਨੇ। ਹੁਣ ਸਾਡਾ ਤਾਂ ਆਪ ਹੈ, ਆਹ 2-3 ਰੇਡੀਓ ਵਾਲੇ ਨੇ, ਕਈ ਵਾਰੀ ਤਾਂ ਜੀਅ ਕਰਦਾ ਇਹਨਾਂ ਵੱਲ 15-16 ਲੱਖ ਰੁਪਏ ਨਿਕਲਦਾ ਕਿ ਪਾ ਦਈਏ ਵੀਡੀਓ, ਸ਼ਰਮ ਸ਼ੁਰਮ ਹੈ ਕੋਈ ਨਹੀਂ। 10 ਲੱਖ ਰੁਪਏ ਤਾਂ ਮੇਰਾ ਇੱਕ ਕੈਨੇਡਾ ਵਾਲਾ ਦੱਬੀ ਬੈਠਾ, ਕੀ ਕਰੋਗੇ ਤੁਸੀਂ? ਆਹ 2.5-3 ਲੱਖ ਨਿਊਜ਼ੀਲੈਂਡ ਵਾਲਾ ਦੱਬੀ ਬੈਠਾ, ਕਰੋੜਾਂ ਰੁਪਏ ਦੇ ਮਾਲਕ ਨੇ, ਕੀ ਕਰੋਗੇ ਤੁਸੀਂ? ਮਤਲਬ ਸ਼ੋਸ਼ਣ NRI ਵੀ ਬਹੁਤ ਸਾਰੇ ਜਾਂ ਥੋੜ੍ਹੇ ਬਹੁਤੇ ਕਰਦੇ ਨੇ ਆਪਣਿਆਂ ਦਾ, ਦੇਸੀਆਂ ਹੱਥੋਂ ਦੇਸੀ ਪੀੜਤ ਨੇ, ਕਾਰਪੋਰੇਟ ਨੂੰ ਕੀ ਕਹੋਗੇ ਤੁਸੀਂ? ਸੋ ਇਸ ਕਰਕੇ ਕਾਰਪੋਰੇਟ ਕੰਪਨੀਆਂ ਦਾ ਮੁਨਾਫਾ ਟੈਕਸ 35% ਤੋਂ ਘਟਾ ਕੇ 25% ਕਰ ਦਿੱਤਾ। ਕਾਰੋਬਾਰੀ ਕੰਪਨੀਆਂ ਨੂੰ ਪ੍ਰੇਰਕਾਂ ਦੇ ਨਾਂ 'ਤੇ ਭਾਰੀ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ, ਜਦੋਂ ਕਿ ਕਾਰਪੋਰੇਟ ਕੰਪਨੀਆਂ ਆਪਣੇ ਮੁਨਾਫੇ ਆਪਣੇ ਮੁਲਾਜ਼ਮਾਂ ਨਾਲ ਵੀ ਵੰਡਣ ਤੋਂ ਇਨਕਾਰੀ ਨੇ, ਅਤੇ ਉਹਨਾਂ ਨੂੰ ਆਮ ਲੋਕਾਂ ਨਾਲ ਵੰਡਣ ਦੀ ਕਿਵੇਂ ਉਮੀਦ ਕੀਤੀ ਜਾ ਰਹੀ ਹੈ? ਜਿਵੇਂ ਕਿ ਕਾਰਪੋਰੇਟ ਸਮਾਜਿਕ ਜ਼ਿੰਮੇਵਾਰੀ ਦੇ ਨਿਯਮਾਂ ਦੀ ਉਲੰਘਣਾ ਤੋਂ ਸਾਫ਼ ਜ਼ਾਹਰ ਹੈ। ਇਸ ਦੀ ਬੱਜਰ ਮਿਸਾਲ ਕੋਵਿਡ ਦੇ ਅਰਸੇ ਦੇ ਦੌਰਾਨ, ਕਰੋਨਾ ਦੇ ਦੌਰਾਨ ਸਾਹਮਣੇ ਆਈ, ਜਦੋਂ ਕੰਪਨੀਆਂ ਨੇ ਲੋਕਡਾਊਨ ਦੇ ਦੌਰਾਨ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੋਂ ਮਨ੍ਹਾ ਕੀਤਾ। ਲੱਖਾਂ ਮਜ਼ਦੂਰਾਂ ਨੂੰ ਹਜ਼ਾਰਾਂ ਕਿਲੋਮੀਟਰ ਪੈਦਲ ਸਫ਼ਰ ਕਰਕੇ ਯੂਪੀ, ਬਿਹਾਰ ਪਿੰਡਾਂ ਨੂੰ ਵਾਪਸ ਜਾਣਾ ਪਿਆ, ਕਈਆਂ ਦੀ ਰਾਹ 'ਚ ਹੀ ਮੌਤ ਹੋ ਗਈ। ਸੋ ਤੇਜ਼ੀ ਨਾਲ ਵੱਧ ਰਹੀ ਬੇਰੁਜ਼ਗਾਰੀ ਅਤੇ ਆਮਦਨ ਦੇ ਪਾੜੇ ਅਤੇ ਦੌਲਤ ਦੀ ਗੈਰ ਬਰਾਬਰੀ ਤੋਂ ਇਲਾਵਾ ਜਲਵਾਯੂ ਤਬਦੀਲੀਆਂ ਨਾਲ ਜੁੜੀਆਂ ਵਾਤਾਵਰਨ ਦੀਆਂ ਸਮੱਸਿਆਵਾਂ ਵੀ ਬਹੁਤ ਤੇਜ਼ੀ ਨਾਲ ਇਸ ਮੰਜ਼ਰ 'ਤੇ ਉੱਭਰ ਰਹੀਆਂ ਨੇ। ਬੇਮੌਸਮੇ ਮੀਂਹਾਂ ਅਤੇ ਹੜ੍ਹ ਆਮ ਵਰਤਾਰੇ ਹੋ ਗਏ ਨੇ। ਇਸ ਨਾਲ ਗਰਮੀ ਅਤੇ ਲੂ ਦੀ ਸ਼ਿੱਦਤ ਦੇ ਵਿੱਚ ਵਾਧਾ ਹੋ ਰਿਹਾ। ਪੀਣ ਵਾਲੇ ਪਾਣੀ ਅਤੇ ਸਿੰਚਾਈ ਆਦਿ ਦੇ ਕੰਮਾਂ ਲਈ ਪਾਣੀ ਦੀ ਭਾਰੀ ਘਾਟ ਪੈਦਾ ਹੋ ਰਹੀ ਹੈ। ਪ੍ਰਦੂਸ਼ਣ ਅਤੇ ਪਾਣੀ ਦੀ ਕਿੱਲਤ ਜਿਹੇ ਸੰਕਟਾਂ ਨਾਲ ਸਿੱਝਣ ਲਈ ਵਿਉਂਤਬੰਦੀ ਕਰਨ ਵੱਲ ਕਿਸੇ ਦਾ ਧਿਆਨ ਨਹੀਂ। ਸੋ ਇਸ ਕਰਕੇ ਪ੍ਰਭਾਵਿਤ ਖਿੱਤਿਆਂ ਅੰਦਰ ਖੇਤੀਬਾੜੀ ਲਈ ਘਾਤਕ ਸਿੱਟੇ ਨਿਕਲਣ ਦਾ ਖਦਸ਼ਾ ਵੱਧਦਾ ਜਾ ਰਿਹਾ ਹੈ, ਕਿਉਂਕਿ 44% ਕਿਰਤ ਹੈ ਜਿਹੜੀ ਉਹ ਖੇਤੀ ਨਾਲ ਜੁੜੀ ਹੈ। 50-60% ਜਿਹੜੇ ਲੋਕ ਨੇ ਉਹ ਖੇਤੀ 'ਤੇ ਮੁਨਹੱਸਰ ਕਰਦੇ ਨੇ। ਈਵਨ ਕਾਰਪੋਰੇਟ ਵੀ, ਬਾਣੀਏ ਵੀ, ਉਹ ਜਿਵੇਂ ਇੱਕ ਬਾਣੀਆ ਅਰਦਾਸ ਕਰਦਾ, ਕਹਿੰਦਾ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਪੈਸਾ ਕਿਸਾਨ ਨੂੰ ਦੇ ਦੇ, ਲੈ ਤਾਂ ਅਸੀਂ ਆਪੇ ਲਵਾਂਗੇ।
ਸੋ ਹਜੇ ਵੀ ਸਮਾਂ ਬੇਰੁਜ਼ਗਾਰੀ ਖਾਸ ਕਰਕੇ ਨੌਜਵਾਨਾਂ ਦੇ ਅੰਦਰ, ਆਮਦਨ ਤੇ ਦੌਲਤ ਦੀ ਨਾ ਬਰਾਬਰੀ ਤੇ ਵਾਤਾਵਰਨ ਦੀ ਬਰਬਾਦੀ ਦੀਆਂ ਸਮੱਸਿਆਵਾਂ ਦੀ ਸੰਗੀਨਤਾ ਨੂੰ ਪ੍ਰਵਾਨ ਕੀਤਾ ਜਾਵੇ। ਇਹਨਾਂ ਮੁੱਦਿਆਂ ਵੱਲ ਢੁਕਵਾਂ ਧਿਆਨ ਨਾ ਦਿੱਤੇ ਜਾਣ ਕਾਰਨ ਅਰਥਚਾਰੇ ਦੇ ਵਾਧੇ ਦੇ ਰਾਹ ਦੇ ਵਿੱਚ ਔਕੜਾਂ ਖੜ੍ਹੀਆਂ ਰਹਿਣਗੀਆਂ, ਅੜਿੱਕੇ ਖੜ੍ਹੇ ਰਹਿਣਗੇ ਤੇ ਵਿਕਾਸ ਦੇ ਵਾਧੇ ਬਾਰੇ ਮਿੱਥੇ ਗਏ ਟੀਚੇ ਮਹਿਜ਼ ਮਿਰਗਜਾਲ ਬਣਨਗੇ। ਉਹ ਮੋਦੀ ਸਾਹਿਬ ਦੇ ਜਿਹੜੇ ਕਹਿੰਦੇ ਆ ਨਾ ਜੁਮਲੇ ਹੀ ਬਣਨਗੇ। ਸੋ ਇਹ ਹੈ ਕ੍ਰਿਡ ਚੰਡੀਗੜ੍ਹ ਦੇ ਸਾਬਕਾ ਡਾਇਰੈਕਟਰ ਜਨਰਲ ਤੇ ਇਕਨੋਮਿਕਸ ਵਿਭਾਗ ਪੰਜਾਬੀ ਯੂਨੀਵਰਸਿਟੀ ਤੋਂ ਸਾਬਕਾ ਪ੍ਰੋਫੈਸਰ ਡਾਕਟਰ ਸੁੱਚਾ ਸਿੰਘ ਗਿੱਲ ਦੇ ਵਿਚਾਰ। ਸੋ ਇਹ ਨਾ ਬਰਾਬਰੀ ਨੇ ਇਸ ਮੁਲਕ ਨੂੰ, ਇਸ ਖਿੱਤੇ ਨੂੰ ਨਰਕ ਬਣਾ ਦੇਣਾ। ਇਸੇ ਕਰਕੇ ਤਾਂ ਭਗਤ ਸਿੰਘ ਹੋਰਾਂ ਨੇ ਕਿਹਾ ਸੀ ਕਿ ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਜਾਰੀ ਰਹੇਗੀ, ਉਦੋਂ ਤੱਕ ਸਾਡੀ ਲੜਾਈ ਜਾਰੀ ਰਹੇਗੀ। ਪਰ ਅਫਸੋਸ ਕਿ ਧਰਮਾਂ ਵਾਲੇ ਇਸ ਨੂੰ ਰੱਬ ਦਾ ਭਾਣਾ ਮੰਨਣ ਨੂੰ ਕਹਿੰਦੇ ਨੇ, ਕਿਉਂਕਿ ਅਮੀਰਾਂ ਤੋਂ ਗੱਫੇ ਆ ਜਾਂਦੇ ਨੇ। ਸੋ ਇਸ ਕਰਕੇ ਧਰਮਾਂ ਵਾਲੇ ਜਿਹੜੇ ਆਚਾਰੀਆ ਨੇ, ਭਾਈ ਜੀ ਨੇ, ਮੌਲਵੀ ਨੇ, ਪ੍ਰੀਸਟ ਨੇ, ਉਹ ਤਾਂ ਕਹਿੰਦੇ ਆ ਇਹ ਤੁਹਾਡੇ ਮਾੜੇ ਕਰਮ ਹੈ ਜਿਹੜੀ ਤੁਹਾਡੀ ਗਰੀਬੀ ਹੈ। ਹੁਣ ਤੁਸੀਂ ਵੇਖੋ ਕਿ ਇੱਕ ਮਜ਼ਦੂਰ, ਇੱਕ ਜਿਹੜਾ ਸਵੇਰੇ ਉੱਠ ਕੇ ਗਟਰ ਸਾਫ਼ ਕਰਦਾ, ਜੇ ਉਹਨੂੰ ਇੱਕ ਸਰਕਾਰੀ ਕਲਰਕ ਜਿੰਨੀ ਤਨਖਾਹ ਮਿਲੇ ਤਾਂ ਉਹਦੀ ਜ਼ਿੰਦਗੀ ਬਦਲ ਸਕਦੀ ਹੈ। ਉਹਦੇ ਕਰਮ ਕਿਵੇਂ ਮਾੜੇ ਹੋਏ? ਸਭ ਤੋਂ ਵੱਧ ਜੇ ਸੇਵਾ ਤਾਂ ਉਹਨਾਂ ਕਰਮਚਾਰੀਆਂ ਦੇ ਜਿਹੜੇ ਗਟਰ ਸਾਫ਼ ਕਰਦੇ ਆ, ਟੋਇਲਟ ਸਾਫ਼ ਕਰਦੇ ਆ ਤੁਹਾਡੇ। ਪਰ ਉਹਨਾਂ ਵਿਚਾਰਿਆਂ ਦੇ ਤੁਸੀਂ ਵੇਖੋ ਕਿ ਠੰਡ 'ਚ ਲੂੰ ਕੰਡਿਆਈ ਹੁੰਦੀ ਹੈ, ਇਕੱਲਾ ਇੱਕ ਅੰਡਰਵੀਅਰ ਪਾਈ ਹੁੰਦੀ ਹੈ ਜਦੋਂ ਗਟਰ 'ਚ ਉਤਰਦੇ ਨੇ, ਅਤੇ ਘਰੋਂ ਚਾਹ ਵੀ ਨਹੀਂ ਪੀ ਕੇ ਆਏ ਹੁੰਦੇ, ਕਿਉਂਕਿ ਦੁੱਧ ਕੋਈ ਨਹੀਂ ਹੁੰਦਾ, ਗੈਸ ਕੋਈ ਨਹੀਂ ਹੁੰਦੀ, ਅਤੇ ਉਹ ਸਿਰਫ ਸੜੀ ਜਿਹੀ ਬੀੜੀ ਮੂੰਹ ਨੂੰ ਲਾਈ ਹੁੰਦੀ ਜਾਂ ਜਰਦਾ ਲਾਇਆ ਹੁੰਦਾ ਜਾਂ ਕੋਈ ਦਵਾਈ ਬੂਟੀ ਖਾ ਕੇ ਉਹ ਗਟਰ 'ਚ ਉਤਰ ਜਾਂਦੇ ਨੇ ਅਤੇ ਗੈਸ ਦੀ ਭੇਟ ਚੜ੍ਹ ਜਾਂਦੇ ਨੇ। ਫਿਰ ਕਹਿੰਦੇ ਜੀ ਤਾਂ ਪਿਛਲੇ ਕਰਮ ਦੀ ਸਜ਼ਾ ਆ। ਜੇ ਉਹੀ ਬੰਦਾ ਅਮਰੀਕਾ 'ਚ ਹੋਵੇ ਤਾਂ ਚੰਗੀ ਮਰਸੀਡੀਜ਼ ਕਾਰ ਉਹਦੇ ਥੱਲੇ ਹੋਵੇ, ਕਿਉਂਕਿ ਉੱਥੇ ਕਿਰਤ ਦੀ ਕਦਰ ਹੈ ਅਤੇ ਸਾਡੇ ਕਰਾਮਾਤ ਦੀ ਕਦਰ ਹੈ, ਸਾਡੇ ਪਖੰਡ ਦੀ ਕਦਰ ਹੈ। ਸੋ ਇਹ ਧਰਮ ਦੇ ਨਾਂ 'ਤੇ ਨਾ ਬਰਾਬਰੀ ਹੈ, ਜਿਹੜਾ ਉਹ ਜਾਤ ਪਾਤ ਛੂਤ ਛਾਤ ਜੋ ਬੇੜਾ ਗਰਕ ਕੀਤਾ। ਕਿਰਤੀ ਨੂੰ ਤਵੱਜੋ ਮਿਲਣੀ ਚਾਹੀਦੀ ਹੈ, ਵਾਈਟ ਕਾਲਰ ਜੋਬ ਨੂੰ ਨਹੀਂ। ਵਾਈਟ ਕਾਲਰ ਨੂੰ ਠੀਕ ਹੈ ਮਿਲੇ, ਉਹਦੇ ਬਰਾਬਰ ਮਿਲੇ, ਪਰ ਇੱਥੇ ਤਾਂ ਬਾਬੂ ਪੈਦਾ ਕੀਤੇ ਜਾਂਦੇ ਨੇ, ਬਿਊਰੋਕਰੇਟ ਪੈਦਾ ਕੀਤਾ ਜਾਂਦਾ। ਹਜ਼ਾਰਾਂ ਏਕੜ ਉਹ ਲੋਕ ਖਰੀਦ ਰਹੇ ਨੇ, ਹੁਣ ਕਾਰਪੋਰੇਟ ਖਰੀਦ ਰਿਹਾ। ਕਿ ਆਹ ਖੇਤੀ ਸੈਕਟਰ ਹੈ ਜਿਹਦੀ GDP ਛੇਤੀ ਕੀਤਿਆਂ ਡਿੱਗਦੀ ਨਹੀਂ। ਬਿਲ ਗੇਟਸ ਅਮਰੀਕਾ ਦਾ ਵੱਡਾ ਕਿਸਾਨ ਬਣ ਗਿਆ ਅਤੇ ਇੱਦਾਂ ਹੀ ਅੰਬਾਨੀ ਅਡਾਨੀ ਬਣਨ ਨੂੰ ਫਿਰਦੇ ਨੇ। ਆਹ ਦੋ ਦੋ ਢਾਈ ਢਾਈ ਕਿੱਲਿਆਂ ਵਾਲੇ ਮਜਬੂਰ ਨੇ ਜ਼ਮੀਨਾਂ ਵੇਚਣ ਨੂੰ ਕਿ ਕੌਣ ਬੋਰਵੈਲ ਕਰਾਏਗਾ 3 ਲੱਖ ਰੁਪਏ ਦਾ। ਅਗਲਾ ਕਹਿੰਦਾ ਯਾਰ ਵੇਚੋ ਪਰੇ, ਸ਼ਹਿਰ 'ਚ ਪਲਾਟ ਲੈ ਲਓ, ਕੋਈ ਹੋਰ ਕੰਮ ਕਰ ਲਓ। ਸੋ ਉਸ ਸਿਲਸਿਲੇ ਵਿੱਚ ਜਿਹੜਾ 25-30 ਏਕੜ ਵਾਲਾ ਮੋਟਾ ਫਾਰਮਰ ਹੈ, ਆੜ੍ਹਤੀ ਆ, ਬਾਊ ਹੈ, ਉਹ ਆਪਣਾ ਪੈਸਾ ਇਨਵੈਸਟ ਕਰ ਰਿਹਾ ਵੱਡੇ ਫਾਰਮ 'ਚ, ਕਿਉਂਕਿ ਆਮਦਨ ਲੁਕਾਉਣ ਦਾ ਇੱਕ ਵਧੀਆ ਜ਼ਰੀਆ ਹੈ।
ਸੋ ਇਸ ਕਰਕੇ ਇਹ ਬਰਾਬਰੀ ਹੈ, ਨਾ ਬਰਾਬਰੀ ਹੈ ਜਿਹੜੀ ਬਰਬਰਤਾ ਪੈਦਾ ਕਰਦੀ ਹੈ। ਸੋ ਇਹ ਵਿਚਾਰ ਸੀ ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਦੇ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ।